ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਸਵੇਰ ਦੇ ਪੌਣੇ ਨੌ ਦਾ, ਤਰੀਕ ਅੱਜ ਹੈਗੀ ਆ ਸਤਾਈ ਸਤੰਬਰ, ਦਿਨ ਅੱਜ ਹੈਗਾ ਸ਼ਨੀਵਾਰ। ਤੇ ਆਪਾਂ ਲੱਗੇ ਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਜਿਹੜੀ ਅੱਜ ਦੀ ਵੀਡੀਓ ਆ, ਜੇ ਤੁਸੀਂ ਪੂਰੀ ਦੇਖ ਲਈ ਨਾ, ਤੁਹਾਡਾ ਪਰਮਾਤਮਾ ਤੇ ਭਰੋਸਾ ਹੋਰ ਵੀ ਜ਼ਿਆਦਾ ਵੱਧ ਜਾਊਗਾ। ਅੱਜ ਦੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਹਰ ਰੋਜ਼ ਪਾਠ ਕਰਨਾ ਸ਼ੁਰੂ ਕਰ ਦਵੋਗੇ, ਤੁਹਾਡਾ ਇੰਨਾ ਯਕੀਨ ਬਣ ਜਾਊਗਾ ਵਾਹਿਗੁਰੂ ਤੇ। ਸੋ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਕਿਹੜਾ ਪਾਠ ਕਰਨ ਦੇ ਨਾਲ ਜਿਹੜੀ ਸਿਰਫ ਦੋ ਮਹੀਨੇ ਦੇ ਵਿੱਚ ਮਨੋਕਾਮਨਾ ਪੂਰੀ ਹੋ ਗਈ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਮੈਂ ਇੱਕ ਗੱਲ ਜ਼ਰੂਰ ਕਹੂੰਗੀ, ਆਪਾਂ ਇਹ ਨਹੀਂ ਕਹਿ ਰਹੇ ਵੀ ਆਹੀ ਪਾਠ ਕਰਨ ਦੇ ਨਾਲ ਜਿਹੜੀ ਮਨੋਕਾਮਨਾ ਪੂਰੀ ਹੁੰਦੀ ਹੈ। ਇਹ ਤਾਂ ਇੱਕ ਘਟਨਾ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਇੱਕ ਹੱਡ ਬੀਤੀ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਬਾਣੀ ਇੱਕ ਸਮਾਨ ਹੈ, ਤੁਸੀਂ ਪਾਠ ਜਿਹੜਾ ਮਰਜ਼ੀ ਕਰ ਲਓ। ਗੱਲ ਸਿਰਫ ਇਹ ਹੁੰਦੀ ਹੈ ਵੀ ਕੋਈ ਬੰਦਾ ਕੋਈ ਪਾਠ ਕਰਕੇ ਗੁਰੂ ਤੇ ਭਾਵਨਾ ਬਣਾ ਲੈਂਦਾ, ਵਿਸ਼ਵਾਸ ਬਣਾ ਲੈਂਦਾ, ਕੋਈ ਬੰਦਾ ਕੋਈ ਪਾਠ ਕਰਕੇ। ਸੋ ਹਰ ਇੱਕ ਦਾ ਆਪਣਾ ਆਪਣਾ ਐਕਸਪੀਰੀਅੰਸ ਹੁੰਦਾ ਹਨਾ। ਇਹ ਨਹੀਂ ਹੈ ਵੀ ਬਾਣੀ ਕੋਈ ਜ਼ਿਆਦਾ ਸ਼ਕਤੀਸ਼ਾਲੀ ਹੈ, ਕੋਈ ਘੱਟ ਹੈ, ਨਹੀਂ, ਬਾਣੀ ਇੱਕ ਸਮਾਨ ਹੈ। ਬਸ ਤੁਹਾਡਾ ਵਿਸ਼ਵਾਸ ਪੱਕਾ ਹੋਣਾ ਚਾਹੀਦਾ, ਤੁਹਾਡੀ ਭਾਵਨਾ ਪੱਕੀ ਹੋਣੀ ਚਾਹੀਦੀ, ਤੁਹਾਨੂੰ ਗੁਰੂ ਤੇ ਭਰੋਸਾ ਪੱਕਾ ਹੋਣਾ ਚਾਹੀਦਾ। ਸੋ ਚਾਹੇ ਫਿਰ ਤੁਸੀਂ ਮੂਲ ਮੰਤਰ ਸਾਹਿਬ ਕਰ ਲਓ, ਚਾਹੇ ਤੁਸੀਂ ਜਪਜੀ ਸਾਹਿਬ ਕਰ ਲਓ, ਚਾਹੇ ਜਪ ਚੌਪਈ ਸਾਹਿਬ ਕਰ ਲਓ। ਸੋ ਸਭ ਤੋਂ ਵੱਡੀ ਚੀਜ਼ ਜਿਹੜੀ ਅਹਿਮ ਹੈ ਉਹ ਵਿਸ਼ਵਾਸ ਹੈ। ਵਿਸ਼ਵਾਸ ਨਹੀਂ ਡੋਲਣਾ ਚਾਹੀਦਾ। ਇਹ ਨਾ ਹੋਵੇ ਵੀ ਇੱਕ ਹੱਥ ਵਿੱਚ ਤਾਂ ਕੜਾ ਹੋਵੇ ਤੇ ਦੂਜੇ ਹੱਥ ਦੇ ਵਿੱਚ ਧਾਗੇ ਤਵੀਤ ਹੋਣ, ਤਾਂ ਉਹਦਾ ਮਤਲਬ ਵੀ ਗੁਰੂ ਤੇ ਵਿਸ਼ਵਾਸ ਹੀ ਨਹੀਂ ਹੈ। ਸੋ ਇਸ ਕਰਕੇ ਇਹ ਚੀਜ਼ ਦਾ ਤੁਸੀਂ ਜ਼ਰੂਰ ਧਿਆਨ ਰੱਖਣਾ ਵੀ ਤੁਹਾਡਾ ਵਿਸ਼ਵਾਸ ਬਹੁਤ ਮਾਇਨੇ ਰੱਖਦਾ। ਸੋ ਚਲੋ ਹੁਣ ਮੈਂ ਤੁਹਾਡੇ ਨਾਲ ਘਟਨਾ ਸ਼ੇਅਰ ਕਰਦੀ ਹਾਂ, ਜਿਹਦੇ ਨਾਲ ਸੁਣਨ ਤੋਂ ਬਾਅਦ ਤੁਹਾਡਾ ਗੁਰੂ ਤੇ ਭਰੋਸਾ ਹੋਰ ਵੱਧ ਜੂਗਾ। ਤੁਸੀਂ ਹੈਰਾਨ ਹੋ ਜਾਓਗੇ ਵੀ ਐਦਾਂ ਦੀਆਂ ਵੀ ਘਟਨਾਵਾਂ ਹੁੰਦੀਆਂ ਨੇ। ਸੋ ਇੱਕ ਪਰਿਵਾਰ ਸੀ ਜੀ, ਉਸ ਪਰਿਵਾਰ ਦੇ ਨਾ ਤਿੰਨ ਬੇਟੀਆਂ ਸੀਗੀਆਂ। ਉਹ ਜਿਹੜੀ ਹਸਬੈਂਡ ਵਾਈਫ ਸੀ ਉਹਨਾਂ ਨੂੰ ਦੇਖੋ ਹਰ ਇੱਕ ਨੂੰ ਹੁੰਦਾ ਹਨਾ ਵੀ ਸਾਡੇ ਘਰ ਦੇ ਵਿੱਚ ਧੀਆਂ ਵੀ ਹੋਣ, ਪੁੱਤ ਵੀ ਹੋਣ। ਹਰ ਇੱਕ ਨੂੰ ਹੁੰਦਾ, ਜਿਹਦੇ ਪੁੱਤ ਹੁੰਦਾ ਉਹਨੂੰ ਐ ਹੁੰਦਾ ਵੀ ਸਾਡੇ ਘਰੇ ਧੀ ਵੀ ਹੋਵੇ, ਜਿਹਦੇ ਘਰੇ ਧੀ ਹੁੰਦੀ ਹੈ ਉਹਨੂੰ ਐ ਹੁੰਦਾ ਵੀ ਸਾਡੇ ਘਰੇ ਪੁੱਤ ਵੀ ਹੋਵੇ। ਸੋ ਇਹ ਦਾਤਾਂ ਹੀ ਏਦਾਂ ਦੀਆਂ ਹਨਾ। ਸੋ ਇਸੇ ਤਰ੍ਹਾਂ ਉਸ ਪਰਿਵਾਰ ਨੂੰ ਵੀ ਇਹ ਸੀ ਵੀ ਸਾਨੂੰ ਚਲੋ ਧੀਆਂ ਤਾਂ ਰੱਬ ਨੇ ਦਿੱਤੀਆਂ, ਸਾਨੂੰ ਇੱਕ ਪੁੱਤਰ ਦੀ ਦਾਤ ਵੀ ਹੋਵੇ।
ਸੋ ਪਰ ਉਸ ਪਰਿਵਾਰ ਦੇ ਵਿੱਚ ਤਿੰਨ ਧੀਆਂ ਹੋਣ ਤੋਂ ਬਾਅਦ ਜਾਣੀ ਕਿਤੇ ਨਾ ਕਿਤੇ ਉਸ ਪਰਿਵਾਰ ਦਾ ਜਿਹੜਾ ਮਨ ਉਹ ਡੋਲ ਰਿਹਾ ਸੀ। ਤਾਂ ਇਸੇ ਤਰ੍ਹਾਂ ਇੱਕ ਵਾਰੀ ਜਿਹੜੇ ਹੁੰਦੇ ਨਾ, ਜਿਹੜੇ ਪਾਠ ਕਰਦੇ ਆ, ਜੋ gurbani ਨਾਲ ਜੁੜੇ ਹੁੰਦੇ, ਜਿਹਨੂੰ ਗੁਰੂ ਤੇ ਬੜਾ ਭਰੋਸਾ ਹੁੰਦਾ, ਤਾਂ ਐਦਾਂ ਦੇ ਮਹਾਂਪੁਰਸ਼ਾਂ ਦੇ ਨਾਲ ਮਤਲਬ ਉਹਨਾਂ ਦੇ ਇੱਕ ਵਾਰੀ ਮੇਲ ਜੋਲ ਹੋਇਆ, ਉਹਨਾਂ ਦੇ ਦਰਸ਼ਨ ਹੋਏ। ਤਾਂ ਉਹਨਾਂ ਨੇ ਪੁੱਛਿਆ, ਕਹਿੰਦੇ ਬਾਬਾ ਜੀ ਵੀ ਸਾਡੇ ਨਾ ਤਿੰਨ ਬੇਟੀਆਂ ਨੇ, ਵੀ ਸਾਨੂੰ ਕੋਈ ਐਦਾਂ ਦਾ ਪਾਠ ਦੱਸੋ, gurbani ਦੱਸੋ ਵੀ ਸਾਡੇ ਘਰ ਜਿਹੜਾ ਪੁੱਤਰ ਦੀ ਦਾਤ ਗੁਰੂ ਸਾਹਿਬ ਬਖਸ਼ਣ। ਤਾਂ ਉਹਨਾਂ ਨੇ ਕਿਹਾ ਵੀ ਕਹਿੰਦੇ ਦੇਖੋ ਵੀ ਪਾਠ ਜਿਹੜਾ ਮਰਜ਼ੀ ਕਰ ਲਓ ਤੁਸੀਂ, ਤੇ ਵੀ ਤੁਹਾਡਾ ਭਰੋਸਾ ਪੱਕਾ ਹੋਣਾ ਚਾਹੀਦਾ, ਤੁਹਾਡਾ ਵਿਸ਼ਵਾਸ ਪੱਕਾ ਹੋਣਾ ਚਾਹੀਦਾ। ਪਰ ਉਹਨਾਂ ਦਾ ਮਨ ਡੋਲ ਰਿਹਾ ਸੀ। ਉਹਨਾਂ ਨੂੰ ਇਹ ਉਹਨਾਂ ਨੇ ਸੁਣਿਆ ਸੀ ਵੀ ਮਹਾਂਪੁਰਸ਼ ਜੇ ਵਚਨ ਕਰਦੇ ਨੇ, ਜਿਹੜੇ ਬਾਣੀ ਬਹੁਤ ਜ਼ਿਆਦਾ ਜਪਦੇ ਨੇ ਹਨਾ, ਤਾਂ ਵੀ ਉਹ ਸੱਚ ਹੋ ਜਾਂਦਾ। ਉਹ ਕਹਿੰਦੇ ਨਹੀਂ ਜੀ, ਤੁਸੀਂ ਸਾਨੂੰ ਕੋਈ ਪਾਠ ਦੱਸੋ ਵੀ ਅਸੀਂ ਉਹੀ ਪਾਠ ਕਰਿਆ ਕਰਾਂਗੇ। ਉਹ ਕਹਿੰਦੇ ਵੈਸੇ ਤਾਂ ਬਾਣੀ ਇੱਕ ਸਮਾਨ ਹੈ, ਚਲੋ ਜੇ ਤੁਸੀਂ ਇਹ ਚਾਹੁੰਦੇ ਹੋ ਵੀ ਮੈਂ ਤੁਹਾਨੂੰ ਦੱਸਾਂ ਤਾਂ ਤੁਸੀਂ ਇਦਾਂ ਕਰਿਆ ਕਰੋ, ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਗੁਰੂ ਦੇ ਚਰਨੀ ਲੱਗਿਆ ਕਰੋ, ਪੰਜੇ ਬਾਣੀਆਂ ਦਾ ਪਾਠ ਕਰਿਆ ਕਰੋ, ਵੱਧ ਤੋਂ ਵੱਧ ਬਾਣੀ ਜਪੋ, ਜਿੰਨਾ ਹੋ ਸਕਦਾ ਉਨੀ ਬਾਣੀ ਜਪੋ। ਉਹਨਾਂ ਨੇ ਕਿਹਾ ਠੀਕ ਹੈ, ਚਲੋ ਜੀ। ਉਹ ਜਿਹੜੀ ਘਰ ਵਾਲੀ ਸੀ ਉਹ ਉੱਠ ਕੇ ਜਾਣੀ ਕਿ ਅੰਮ੍ਰਿਤ ਵੇਲਾ ਸਾਂਭਣਾ ਸ਼ੁਰੂ ਕੀਤਾ, ਹਰ ਰੋਜ਼ ਉੱਠ ਕੇ ਇਸ਼ਨਾਨ ਕਰਨਾ, ਪਾਠ ਕਰਨਾ, ਇੱਦਾਂ ਚੱਲਦਾ ਰਿਹਾ। ਤੇ ਸੱਤ ਮਹੀਨੇ ਹੋ ਗਏ ਜੀ ਉਹਨੂੰ ਮਤਲਬ ਦੁਬਾਰਾ ਪ੍ਰੈਗਨੈਂਸੀ ਹੋਈ ਨੂੰ। ਤੇ ਵੈਸੇ ਤਾਂ ਉਹਨਾਂ ਦਾ ਭਰੋਸਾ ਪੱਕਾ ਸੀਗਾ ਕਿਉਂਕਿ ਉਹਨਾਂ ਨੇ ਕਿਸੇ ਤੋਂ ਸੁਣਿਆ ਸੀ ਹਨਾ, ਮਹਾਂਪੁਰਸ਼ਾਂ ਦੇ ਵਚਨ ਕਦੇ ਵੀ ਆਲੇ ਨਹੀਂ ਜਾਂਦੇ, ਕਦੇ ਵੀ ਖਾਲੀ ਨਹੀਂ ਜਾਂਦੇ। ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜਾ ਮਨ ਸੀ ਉਹ ਅੰਦਰੋਂ ਜਿਹੜਾ ਇਨਸਾਨ ਆਪਾਂ ਡੋਲਦੇ ਹੀ ਡੋਲਦਾ। ਤਾਂ ਉਹ ਜਿਹੜੇ ਡਾਕਟਰ ਕੋਲੇ ਜਾਂਦੇ ਸੀ, ਕਿਉਂਕਿ ਤਿੰਨ ਬੇਟੀਆਂ ਹੋਈਆਂ ਉਦੋਂ ਵੀ ਉਸੇ ਡਾਕਟਰ ਤੋਂ ਦਵਾਈ ਲੈਤੀ, ਮੇਲ ਜੋਲ ਵੱਧ ਗਿਆ। ਮਤਲਬ ਹੁੰਦਾ ਨਾ ਜਦੋਂ ਆਪਾਂ ਇੱਕੋ ਡਾਕਟਰ ਕੋਲੇ ਜਾਂਦੇ ਹਾਂ, ਇੱਕ ਪਰਿਵਾਰ ਦੀ ਤਰ੍ਹਾਂ ਹੋ ਜਾਂਦਾ। ਤਾਂ ਉਹ ਹਸਬੰਡ ਨੇ ਡਾਕਟਰ ਨੂੰ ਇੱਕ ਦਿਨ ਕਹਿ ਹੀ ਦਿੱਤਾ, ਕਹਿੰਦਾ ਜੀ ਤੁਸੀਂ ਸਕੈਨ ਕਰਦੇ ਹੋ ਵੀ ਤੁਸੀਂ ਸਾਨੂੰ ਦੱਸਿਓ ਵੀ ਇਸ ਵਾਰੀ ਮਹਾਰਾਜ ਨੇ ਪੁੱਤਰ ਦੀ ਦਾਤ ਬਖਸ਼ੀ ਹੈ ਨਾ ਸਾਨੂੰ। ਤਾਂ ਉਹ ਕਹਿੰਦੇ ਜੀ ਇਹ ਜ਼ੁਲਮ ਹੈ ਵੀ ਆਪਾਂ ਦੱਸ ਨਹੀਂ ਸਕਦੇ ਹੈਗੇ। ਉਹ ਕਹਿੰਦੇ ਨਹੀਂ ਵੀ ਅਸੀਂ ਕਿਸੇ ਕੋਲ ਦੱਸਦੇ ਨਹੀਂ ਆ, ਬਸ ਸਾਨੂੰ ਵਿਸ਼ਵਾਸ ਤਾਂ ਹੈਗਾ ਵੀ ਗੁਰੂ ਸਾਨੂੰ ਪੁੱਤ ਦਊਗਾ ਵੀ, ਪਰ ਫਿਰ ਵੀ ਇੱਕ ਮਨ ਕਿਤੇ ਨਾ ਕਿਤੇ ਡੋਲਦਾ ਗਾ ਵੀ ਜੇ ਤੁਸੀਂ ਦੱਸ ਦਵੋ। ਚਲੋ ਉਹ ਜ਼ੋਰ ਪਾਉਣ ਤੇ ਉਹ ਕਹਿੰਦੇ ਅਸੀਂ ਤੁਹਾਨੂੰ ਰਿਪੋਰਟ ਤਾਂ ਨਹੀਂ ਦੇ ਸਕਦੇ, ਵੈਸੇ ਦੱਸ ਦਵਾਂਗੇ। ਤੇ ਉਹ ਕਹਿੰਦੇ ਠੀਕ ਆ। ਜਦੋਂ ਉਹਨਾਂ ਨੇ ਟੈਸਟ ਕਰਿਆ ਤਾਂ ਉਹਨਾਂ ਨੇ ਉਹਦੇ ਹਸਬੰਡ ਨੂੰ ਕਿਹਾ, ਕਹਿੰਦੇ ਵੀ ਮਾਫ ਕਰਿਓ ਜੀ, ਇਸ ਵਾਰੀ ਵੀ ਚੌਥੀ ਵਾਰ ਵੀ ਤੁਹਾਡੀ ਬੇਟੀ ਹੀ ਹੈ। ਤੇ ਉਹ ਸੁਣ ਕੇ ਕੇਰਾਂ ਤਾਂ ਉਦਾਸ ਹੋ ਗਿਆ, ਪਰ ਫਿਰ ਵੀ ਕਿਤੇ ਨਾ ਕਿਤੇ ਅੰਦਰੋਂ ਇਹ ਸੀ ਵੀ ਨਹੀਂ ਵੀ ਪੁੱਤਰ ਹੀ ਹੋਊਗਾ। ਤੇ ਚਲੋ ਜੀ ਸੱਤ ਮਹੀਨੇ ਦਾ ਤਾਂ ਟੈਸਟ ਕਰਾ ਲਿਆ, ਉਸ ਤੋਂ ਬਾਅਦ ਮਹੀਨੇ ਡੇਢ ਮਹੀਨੇ ਬਾਅਦ ਫੇਰ ਆਈ ਸਕੈਨ ਕਰਾਉਣੀ ਸੀ। ਤੇ ਜਦੋਂ ਆਪਾਂ ਪ੍ਰੈਗਨੈਂਸੀ ਹੁੰਦੀ ਆ ਨਾ, ਤੇ ਡਾਕਟਰ ਜਦੋਂ ਜਿਹੜੇ ਡਾਕਟਰ ਕੋਲ ਆਪਾਂ ਕੇਸ ਕਰਾਉਣੇ ਹੁੰਦੇ ਆ ਤਾਂ ਉਹ ਡਾਕਟਰ ਆਪਾਂ ਨੂੰ ਐਡਵਾਈਸ ਕਰਦਾ ਹੁੰਦਾ ਨਾ ਵੀ ਹਰ ਮਹੀਨੇ ਤੁਸੀਂ ਚੈੱਕਅਪ ਜ਼ਰੂਰ ਕਰਾਓ। ਜਦੋਂ ਅਰਮਾਨ ਹੋਣ ਵਾਲਾ ਸੀ ਤਾਂ ਮੇਰਾ ਵੀ ਮੈਨੂੰ ਯਾਦ ਆ ਮਹੀਨੇ ਕੁ ਬਾਅਦ ਚੈੱਕਅਪ ਹੁੰਦਾ ਸੀ, ਸਕੈਨ ਹੁੰਦੀ, ਬੱਚਾ ਠੀਕ ਹੈ, ਹਾਰਟ ਬੀਟ ਠੀਕ ਹੈ, ਵੇਟ ਠੀਕ ਹੈ।
ਹਨਾ, ਤੇ ਮੂਵਮੈਂਟ ਸਹੀ ਹੋ ਰਹੀ ਆ, ਸਾਰਾ ਚੈੱਕ ਕਰਦੇ ਆ, ਹਨਾ। ਪਰ ਪੁਰਾਣੇ ਟਾਈਮ 'ਚ ਤਾਂ ਨਹੀਂ ਕਰਦੇ ਸੀ, ਪਰ ਅੱਜ ਦੇ ਟਾਈਮ ਦੇ ਵਿੱਚ ਮਤਲਬ ਵੀ ਪ੍ਰੋਬਲਮ ਇੰਨੀਆਂ ਜ਼ਿਆਦਾ, ਬਿਮਾਰੀਆਂ ਇੰਨੀਆਂ ਜ਼ਿਆਦਾ, ਹਨਾ, ਲੋਕ ਡਰ ਡਰਦੇ ਮਾਰੇ ਵੀ ਜਿਹੜਾ ਹਰ ਮਹੀਨੇ ਟੈਸਟ ਕਰਾਉਂਦੇ ਹੀ ਕਰਾਉਂਦੇ ਆ। ਸੋ ਉਹ ਭੈਣ ਨੇ ਦੁਬਾਰਾ ਫੇਰ ਜਿਹੜਾ ਮਹੀਨੇ ਡੇਢ ਮਹੀਨੇ ਬਾਅਦ ਟੈਸਟ ਕਰਵਾਇਆ, ਤਾਂ ਜਿਹੜਾ ਡਾਕਟਰ ਹੈ ਉਹਨੇ ਫੇਰ ਕਿਹਾ, ਕਹਿੰਦਾ ਜੀ ਤੁਸੀਂ ਮੈਨੂੰ ਬਾਰ-ਬਾਰ ਪਰੇਸ਼ਾਨ ਨਾ ਕਰੋ, ਵੀ ਮੈਂ ਤੁਹਾਨੂੰ ਇਸ ਵਾਰੀ ਫਾਈਨਲ ਦੱਸਤਾ, ਵੀ ਹੁਣ ਇਸ ਤੋਂ ਬਾਅਦ ਨਾ ਤੁਸੀਂ ਮੈਨੂੰ ਤੰਗ ਕਰਿਓ, ਵੀ ਇਹ ਗੈਰ ਕਾਨੂੰਨੀ ਆ, ਆਪਾਂ ਨਹੀਂ ਦੱਸ ਸਕਦੇ ਤਾਂ। ਉਹ ਕਹਿੰਦੇ ਨਹੀਂ ਜੀ ਤੁਸੀਂ ਦੱਸੋ ਸਾਨੂੰ। ਕਹਿੰਦੇ ਜੀ ਬੇਟੀ ਹੀ ਹੈ। ਤਾਂ ਚਲੋ ਜੀ, ਜੋ ਘਰੇ ਆ ਗਏ ਵਾਪਸ, ਹਨਾ, ਤੇ ਮਨ ਉਦਾਸ ਵੀ ਸੀ, ਪਰ ਕਿਤੇ ਨਾ ਕਿਤੇ ਉਹ ਭੈਣ ਨੇ ਫਿਰ ਵੀ ਪਾਠ ਜਾਰੀ ਰੱਖਿਆ। ਉਹਨੂੰ ਫਿਰ ਵੀ ਐ ਸੀ ਵੀ ਨਹੀਂ, ਅਗਰ ਬਾਬਾ ਜੀ ਨੇ ਕਿਹਾ ਤਾਂ ਪੁੱਤਰ ਹੋਊਗਾ। ਤੇ ਦੇਖੋ ਜਦੋਂ ਫਿਰ ਕਲਾ ਵਰਤਣੀ ਹੁੰਦੀ ਹੈ ਗੁਰੂ ਦੀ, ਹਨਾ, ਜਦੋਂ ਪੂਰਾ ਟਾਈਮ ਆਇਆ, ਉਹ ਡਾਕਟਰ ਦੇ ਐਡਮਿਟ ਹੋਈ, ਉਹਨਾਂ ਦੇ ਬੱਚਾ ਹੋਇਆ, ਤਾਂ ਉਸ ਵੀਰ ਨੇ ਫਟਾਫਟ ਆਪਣੇ ਘਰੇ ਆਪਣੀ ਮਾਂ ਨੂੰ ਫੋਨ ਲਾ ਕੇ ਕਿਹਾ, ਕਹਿੰਦਾ ਮੰਮੀ ਵਧਾਈਆਂ, ਗੁਰੂ ਨੇ ਆਪਾਂ ਨੂੰ ਪੁੱਤਰ ਦੀ ਦਾਤ ਬਖਸ਼ੀ ਹੈ। ਤੇ ਉਹ ਡਾਕਟਰ ਵੀ ਹੈਰਾਨ ਵੀ ਰਿਪੋਰਟ ਦੇ ਵਿੱਚ ਜਿਹੜਾ ਸਕੈਨ ਕਰਦੇ ਸੀ ਉਹਦੇ ਵਿੱਚ ਬੇਟੀ ਸ਼ੋ ਹੁੰਦੀ ਸੀ, ਕਿਵੇਂ ਹੋ ਸਕਦਾ? ਤੇ ਦੇਖੋ ਜਦੋਂ ਪਰਮਾਤਮਾ ਦੀ ਕਲਾ ਵਰਤਨ ਤੇ ਆਉਂਦੀ ਹੈ ਨਾ, ਤਾਂ ਫਿਰ ਦੇਖੋ ਜਿਹੜੀਆਂ ਕਹਿੰਦੇ ਹੁੰਦੇ ਨਾ ਡਾਕਟਰ ਦੀਆਂ ਮਸ਼ੀਨਾਂ, ਉਹ ਵੀ ਫੇਲ ਹੋ ਜਾਂਦੀਆਂ। ਤੇ ਉਹ ਭੈਣ ਨੇ ਲੜ ਨਹੀਂ ਛੱਡਿਆ, ਮਨ ਜ਼ਰੂਰ ਡੋਲ ਰਿਹਾ ਸੀ ਪਰ ਲੜ ਨਹੀਂ ਛੱਡਿਆ, ਗੁਰੂ ਤੇ ਭਰੋਸਾ ਨਹੀਂ ਛੱਡਿਆ ਵੀ ਨਹੀਂ, ਅਗਰ ਬਾਬਾ ਜੀ ਨੇ ਕਿਹਾ ਵੀ ਪਾਠ ਕਰਨਾ ਤਾਂ ਹੋਊਗਾ, ਤਾਂ ਪੁੱਤਰ ਹੋਊਗਾ। ਤਾਂ ਉਹਨਾਂ ਦਾ ਦੇਖੋ ਉਹ ਵਿਸ਼ਵਾਸ ਜਿਹੜਾ ਗੁਰੂ ਤੇ ਬਣਿਆ ਹੋਇਆ ਸੀ, ਪਰਮਾਤਮਾ ਨੇ ਉਹ ਵਿਸ਼ਵਾਸ ਨਹੀਂ ਟੁੱਟਣ ਦਿੱਤਾ। ਪ੍ਰੀਖਿਆ ਲੈਤੀ ਉਹਨਾਂ ਨੂੰ, ਹਨਾ, ਜਦੋਂ ਡਾਕਟਰ ਨੇ ਦੱਸਿਆ ਵੀ ਬੇਟੀਆਂ ਨੇ, ਉਹ ਸਮਝ ਲਓ ਪ੍ਰੀਖਿਆ ਹੀ ਸੀ, ਹਨਾ, ਵੀ ਉਹ ਮਨ ਵਿਸ਼ਵਾਸ ਨੂੰ ਤੋੜਨ ਵਾਸਤੇ ਗੁਰੂ ਨੇ ਇੱਕ ਪ੍ਰੀਖਿਆ ਪਾਈ ਵੀ ਦੇਖਦੇ ਆ ਵੀ ਫਿਰ ਵੀ ਜੁੜੇ ਰਹਿੰਦੇ ਨੇ ਕਿ ਟੁੱਟਦੇ ਨੇ। ਤੇ ਉਹ ਭੈਣ ਫਿਰ ਵੀ ਜੁੜੀ ਰਹੀ, ਫਿਰ ਵੀ ਉਹ ਪਾਠ ਕਰਦੀ ਰਹੀ। ਤੇ ਇਦਾਂ ਦੀਆਂ ਪ੍ਰੀਖਿਆਵਾਂ ਆਪਣੀ ਜ਼ਿੰਦਗੀ 'ਚ ਵੀ ਕਿਤੇ ਨਾ ਕਿਤੇ ਪੈਂਦੀਆਂ ਨੇ। ਜਦੋਂ ਆਪਾਂ ਕੋਈ ਕੰਮ ਹੁੰਦਾ ਨਾ ਵੀ ਆਪਣਾ ਕੰਮ ਬਣ ਜਾਵੇ, ਪਰ ਜਦੋਂ ਕੰਮ ਬਣਦਾ ਨਹੀਂ, ਉਲਟ ਹੁੰਦਾ ਰਹਿੰਦਾ ਜਾਂ ਉਹ ਕੰਮ ਲੇਟ ਹੁੰਦਾ ਰਹਿੰਦਾ, ਤਾਂ ਕਿਤੇ ਨਾ ਕਿਤੇ ਆਪਣੀ ਉਹ ਪ੍ਰੀਖਿਆ ਚੱਲ ਰਹੀ ਹੁੰਦੀ ਹੈ। ਕਈ ਲੋਕ ਤਾਂ ਫਿਰ ਵੀ ਪਾਠ ਕਰਦੇ ਰਹਿੰਦੇ ਨੇ, ਗੁਰੂ ਤੋਂ ਗੁਰੂ ਤੋਂ ਹੀ ਆਪਾਂ ਮੰਗਣਾ, ਹੋਰ ਕਿਹ ਤੋਂ ਆਪਾਂ ਮੰਗਣਾ, ਹਨਾ। ਤੇ ਆਪਾਂ ਗੁਰੂ ਦੇ ਦਰ ਤੇ ਮੰਗਦੇ ਆ, ਤਾਂ ਜਦੋਂ ਫਿਰ ਵੀ ਉਹ ਇਨਸਾਨ ਗੁਰੂ ਤੋਂ ਹੀ ਮੰਗਦਾ ਰਹਿੰਦਾ, ਗੁਰੂ ਦੇ ਅੱਗੇ ਝੁਕਦਾ ਰਹਿੰਦਾ, ਤਾਂ ਫਿਰ ਪਰਮਾਤਮਾ ਇੱਕ ਦਿਨ ਉਹਦੀ ਅਰਦਾਸ ਜ਼ਰੂਰ ਪ੍ਰਵਾਨ ਕਰਦੇ ਆ। ਪਰ ਜਿਹੜੇ ਡੋਲ ਜਾਂਦੇ ਆ, ਵਿਸ਼ਵਾਸ ਟੁੱਟ ਜਾਂਦਾ, ਲੜ ਛੱਡ ਦਿੰਦੇ ਨੇ ਤੇ ਹੋਰਾਂ ਹੋਰਾਂ ਰਾਹਾਂ ਤੇ ਭਟਕ ਜਾਂਦੇ ਨੇ, ਫਿਰ ਪਰਮਾਤਮਾ ਵੀ ਉਹਦੀ ਅਰਦਾਸ ਕਦੇ ਪ੍ਰਵਾਨ ਨਹੀਂ ਕਰਦਾ। ਸੋ ਤੁਸੀਂ ਵੀ ਤਾਂ ਪਾਠ ਕਰਦੇ ਹੋ ਨਾ, ਕੋਈ ਗੱਲ ਨਹੀਂ, ਅੱਜ ਤੁਹਾਡਾ ਕੰਮ ਨਹੀਂ ਬਣਦਾ, ਅੱਗੇ ਜਾ ਕੇ ਬਣ ਜੂਗਾ। ਹੋ ਸਕਦਾ ਤੁਹਾਡੀ ਪ੍ਰੀਖਿਆ ਚੱਲ ਰਹੀ ਹੋਵੇ। ਸੋ ਗੁਰੂ ਤੇ ਵਿਸ਼ਵਾਸ ਬਣਾ ਕੇ ਰੱਖੋ, ਗੁਰੂ ਦਾ ਲੜ ਕਦੇ ਨਾ ਛੱਡੋ। ਸੋ ਉਮੀਦ ਕਰਦੇ ਹਾਂ ਅੱਜ ਦੀ ਜਿਹੜੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਤੇ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।